ਹਾਂਜੀ, ਗੁੱਡ ਈਵਨਿੰਗ ਜੀ। ਤਾਂ ਲਾਸਟ ਆਪਾਂ ਜੋ ਅਲਪ ਪ੍ਰਾਣ ਮਹਾਪ੍ਰਾਣ ਦੇ ਬਾਰੇ ਜੋ ਡਿਸਕਸ ਹੈ ਉਹ ਕਰ ਰਹੇ ਸੀਗੇ, ਠੀਕ ਹੈ ਜੀ। ਤਾਂ ਆਨਲਾਈਨ ਜੋ ਪੰਜਾਬੀ ਕਲਾਸਿਸ ਦੇ ਲਈ ਬੈਚ ਸਟਾਰਟ ਹੈ ਜੀ, ਅਗਰ ਕੋਈ ਵੀ ਬੱਚਾ ਜੁਆਇਨ ਕਰਨਾ ਚਾਹੁੰਦਾ ਪੇਡ ਕਲਾਸਿਸ ਦੇ ਵਿੱਚ, ਜਿਹਦੇ ਚ ਟੈਸਟ ਜੋ ਨੇ ਉਹ ਸੈਂਡ ਹੁੰਦੇ ਨੇ, ਟੌਪਿਕ ਦੇ ਰਿਗਾਰਡਿੰਗ ਡਿਸਕਸ਼ਨ ਹੁੰਦੀ ਹੈ, ਤਾਂ ਤੁਸੀਂ ਇਸ ਨੰਬਰ ਤੇ ਮੈਸੇਜ ਜਿਹੜਾ ਉਹ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਲਾਸਟ ਆਪਾਂ ਦੇਖਦੇ ਹਾਂ ਵੀ ਆਪਾਂ ਕਰੇ ਸੀਗੇ ਆਹ ਵਾਲਾ ਟੌਪਿਕ ਜੀ। ਕਿਤੇ ਨਾ ਤੁਹਾਨੂੰ ਅਗਰ ਤੁਹਾਡੇ ਨਾਲ ਦੇ ਵੀ ਕੋਈ ਹੋਣਗੇ ਤਾਂ ਕਿਤੇ ਨਾ ਗਿਆਰਾਂ ਦੇ ਬਾਰੇ ਵੀ ਲਿਖਿਆ ਹੋਇਆ ਹੈ ਵੀ ਆਹ ਡਕਵੇਂ ਵਿਅੰਜਨ ਨਾ ਗਿਆਰਾਂ ਨੇ, ਤਾਂ ਚੌਦਾਂ ਨੇ ਨਾ, ਇਹ ਕਨਫਰਮ ਹੈ ਵੀ ਚੌਦਾਂ ਹੀ ਸਹੀ ਨੇ ਤੇ ਤੁਸੀਂ ਚੌਦਾਂ ਹੀ ਮੰਨਣੇ ਨੇ, ਗਿਆਰਾਂ ਵਾਲਾ ਜਿਹੜਾ ਉਹ ਸਹੀ ਹੈ ਉਹ ਨਹੀਂ ਮੰਨਣਾਗਾ। ਕਲੀਅਰ ਹੋ ਗਿਆ? ਵੀ ਜਿੱਥੇ ਗਿਆਰਾਂ ਤੁਹਾਨੂੰ ਕਹਿਣ, ਉਹਨੂੰ ਕਹਿਣਾ ਵੀ ਮੇਰੇ ਵੀਰ ਚੌਦਾਂ ਹੀ ਹੁੰਦੇ ਨੇ, ਕਿਉਂਕਿ ਉਨੱਤੀ ਟੋਟਲ ਹੁੰਦੇ ਨੇ ਜੀ ਸ਼ੁੱਧ ਵਿਅੰਜਨ, ਤੇ ਪੰਦਰਾਂ ਡਕਵੇਂ ਵਿਅੰਜਨ ਹੁੰਦੇ ਨੇ ਤੇ ਚੌਦਾਂ ਆ ਡਕਵੇਂ ਹੁੰਦੇ ਨੇ। ਕਲੀਅਰ ਹੋ ਗਿਆ? ਤੁਹਾਨੂੰ ਮੈਂ ਲਿਖਾ ਵੀ ਦਿੱਤਾ ਸੀ ਵੀ ਆ ਡਕਵੇਂ ਜਿਹੜੇ ਵਿਅੰਜਨ ਨੇ ਉਹ ਕਿਹੜੇ ਹੁੰਦੇ ਨੇ। ਕਲੀਅਰ ਹੋ ਗਿਆ ਜੀ? ਇਹਦੇ ਚ ਕਿਸੇ ਨੂੰ ਕੋਈ ਡਾਊਟ ਹੈ ਤਾਂ ਪੁੱਛ ਸਕਦਾ ਹੈ ਜੀ। ਕੱਲ ਵਾਲੇ ਟੌਪਿਕ ਦੇ ਵਿੱਚ ਕਿਸੇ ਨੂੰ ਕੋਈ ਡਾਊਟ ਹੈ ਤਾਂ ਪੁੱਛ ਸਕਦਾ ਹੈ, ਨਹੀਂ ਤਾਂ ਉਸ ਤੋਂ ਬਾਅਦ ਅੱਗੇ ਸਟਾਰਟ ਕਰਦੇ ਹਾਂ ਆਪਾਂ। ਫਿਰ ਨੈਕਸਟ ਆਉਂਦਾ ਜੀ ਦੁੱਤ ਅੱਖਰ। ਦੁੱਤ ਅੱਖਰ ਉਹ ਵਾਲੇ ਅੱਖਰ ਜਿਹੜੇ ਕਿ ਪੈਰਾਂ ਦੇ ਵਿੱਚ ਪੈਂਦੇ ਨੇ ਜੀ, ਉਹਨਾਂ ਨੂੰ ਆਪਾਂ ਦੁੱਤ ਅੱਖਰ ਕਹਿੰਦੇ ਆ, ਜਿਹੜੇ ਅੱਖਰ ਪੈਰਾਂ ਦੇ ਵਿੱਚ ਪੈਂਦੇ ਹਨ, ਠੀਕ ਹੈ। ਇਹਨਾਂ ਨੂੰ ਆਪਾਂ ਕੀ ਕਹਿੰਦੇ ਆ? ਦੁੱਤ ਅੱਖਰ ਹੈ ਜਿਹੜੇ ਉਹ ਕਿਹਾ ਜਾਂਦਾ, ਠੀਕ ਹੈ। ਹੁਣ ਹਾਹਾ, ਰਾਰਾ ਤੇ ਵਊਆ, ਆ ਤਿੰਨ ਹੀ ਜਿਹੜੇ ਆਪਣੇ ਪੰਜਾਬੀ ਵਰਣਮਾਲਾ ਦੇ ਵਿੱਚ ਦੁੱਤ ਅੱਖਰ ਨੇ, ਜਿਵੇਂ ਪੜ੍ਹਾਈ, ਜੜ ਔਰ ਪ੍ਰੇਮ, ਪ੍ਰਕਾਸ਼, ਠੀਕ ਹੈ, ਪ੍ਰੀਤ। ਤਾਂ ਅਜਿਹੇ ਵਰਡ ਨੇ ਜਿਹੜੇ ਉਹ ਪੈਰ ਦੇ ਵਿੱਚ ਜਿਹਦਾ ਯੂਜ਼ ਹੈ ਉਹ ਕੀਤਾ ਜਾਂਦਾ। ਫਿਰ ਸਵੈਮਾਨ ਹੋ ਗਿਆ, ਠੀਕ ਹੈ, ਸਵੈ ਸਵੈਮਾਨ ਵੀ ਆ ਜਾਂਦਾ ਜੀ ਕਿਤੇ, ਠੀਕ ਹੈ। ਤਾਂ ਅਜਿਹੇ ਵਰਡ ਨੇ ਜਿਹੜੇ ਪੈਰ ਦੇ ਵਿੱਚ ਜਿਹੜੇ ਅੱਖਰ ਨੇ ਉਹ ਪਾਏ ਜਾਂਦੇ ਨੇ। ਪਰ ਜਿਹੜਾ ਆਹ ਵਾਲਾ ਅੱਖਰ ਹੈ ਨਾ, ਇਹ ਅੱਜ ਕੱਲ ਬੜਾ ਹੀ ਘੱਟ ਯੂਜ਼ ਹੁੰਦਾ ਹੈ, ਵੀ ਜਾਂ ਤੁਸੀਂ ਇਹ ਕਹਿ ਲਓ ਵੀ ਇਹ ਵਾਲਾ ਅੱਖਰ ਅਲੋਪ ਹੁੰਦਾ ਜਾ ਰਿਹਾ। ਇਹ ਵਾਲਾ ਅੱਖਰ ਕੀ ਹੈ? ਉਹ ਅਲੋਪ ਹੁੰਦਾ ਜਾ ਰਿਹਾ।
ਠੀਕ ਹੈ। ਹੁਣ ਕੁਐਸਚਨ ਕੀ ਆਉਂਦਾ ਹੈ ਜੀ ਵੀ ਦੁੱਤ ਅੱਖਰ ਤਾਂ ਸਾਰਿਆਂ ਨੂੰ ਹੀ ਪਤਾ ਹੈ ਵੀ ਦੁੱਤ ਅੱਖਰ ਤਿੰਨ ਹੁੰਦੇ ਨੇ, ਦੁੱਤ ਅੱਖਰ ਆਹ ਵਾਲੇ ਹੁੰਦੇ ਨੇ। ਐਗਜ਼ਾਮੀਨਰ ਪਾਏਗਾ ਜੀ ਸੰਯੁਕਤ ਅੱਖਰ ਕਿਹੜੇ ਹੁੰਦੇ ਨੇ, ਇਹਨਾਂ ਨੂੰ ਹੀ ਦੁੱਤ ਅੱਖਰ ਆਪਾਂ ਕਹਿੰਦੇ ਆ। ਜੇ ਸੰਯੁਕਤ ਨਹੀਂ ਪਾਉਂਦਾ, ਜੁੜਵੇਂ ਪਾ ਦੇ, ਇਹਨਾਂ ਨੂੰ ਵੀ ਆਪਾਂ ਦੁੱਤ ਅੱਖਰ ਹੀ ਕਹਿੰਦੇ ਆ। ਆ ਦੋ ਨਵੇਂ ਨਾਮ ਨੇ, ਯਾਦ ਰੱਖਣਾ। ਇਹਨਾਂ ਦੇ ਵਿੱਚੋਂ ਕੁਐਸਚਨ ਜ਼ਿਆਦਾ ਚਾਂਸਸ ਰਹਿੰਦੇ ਨੇ ਬਣਨ ਦੇ, ਨਾ ਕਿ ਜਿਹੜੇ ਪਹਿਲਾ ਨਾਮ ਗਿਵਨ ਨੇ। ਉਹ ਤਾਂ ਸਾਰਿਆਂ ਨੂੰ ਹੀ ਪਤਾ ਹੈ ਵੀ ਦੁੱਤ ਅੱਖਰ ਉਹ ਨੇ ਜਿਹੜੇ ਪੈਰਾਂ ਦੇ ਵਿੱਚ ਪੈਂਦੇ ਨੇ। ਬਾਈ ਚਾਂਸ ਉੱਥੇ ਜੁੜਵੇਂ ਅੱਖਰ ਆ ਜੇ ਤੇ ਆਪਾਂ ਨੂੰ ਉਸ ਨਾਮ ਦੇ ਬਾਰੇ ਪਤਾ ਨਾ ਹੋਏ, ਬਾਈ ਚਾਂਸ ਨਾਮ ਸੰਯੁਕਤ ਆ ਜੇ, ਚਲੋ ਸੰਯੁਕਤ ਤਾਂ ਫਿਰ ਵੀ ਕਾਫੀ ਜਗ੍ਹਾ ਤੇ ਜਿਹੜਾ ਉਹ ਸੁਣਿਆ ਹੁੰਦਾ ਹੈ। ਵੀ ਸਮਝ ਆ ਗਈ ਮੈਂ ਕੀ ਕਹਿਣਾ ਚਾਹ ਰਿਹਾ? ਵੀ ਉਹ ਵਾਲੇ ਅੱਖਰ ਜਿਨ੍ਹਾਂ ਦਾ ਨਾਮ ਨਵੀਂ ਗ੍ਰਾਮਰ ਦੇ ਅਕੋਰਡਿੰਗ ਜਾਂ ਨਿਊ ਐਜੂਕੇਸ਼ਨ ਪਾਲਿਸੀ ਦੇ ਅਕੋਰਡਿੰਗ ਕੁਛ ਨਾ ਕੁਛ ਜੋ ਚੇਂਜਸ ਨੇ ਉਹ ਆਈਆਂ ਨੇ, ਤਾਂ ਤੁਸੀਂ ਉਹ ਹੀ ਪੜ੍ਹਨਾ ਹੈ, ਕਿਉਂਕਿ ਬੁੱਕਸ ਦੇ ਵਿੱਚੋਂ ਹੀ ਪੇਪਰ ਬਣੇਗਾ, ਕਿਤੋਂ ਪੇਪਰ ਬਾਹਰ ਨਹੀਂ ਬਣਦਾਗਾ। ਤੁਹਾਨੂੰ ਬੜੇ ਮੈਸੇਜ ਕਰਦੇ ਹੋਣਗੇ ਜੀ ਐਮਏ ਲੈਵਲ ਦੀ ਪੰਜਾਬੀ ਪੜ੍ਹ ਲਓ ਜੀ, ਇਸ ਲੈਵਲ ਦੀ ਪੰਜਾਬੀ ਪੜ੍ਹ ਲਓ। ਕੁਛ ਨਹੀਂ, ਪੇਪਰ ਬਣਨਾ ਨਾਈਨਥ ਟੈਂਥ ਦੇ ਵਿੱਚੋਂ ਇੱਕ ਇੱਕ ਲਾਈਨ ਚੱਕ ਕੇ ਪੇਪਰ ਬਣੂਗਾ। ਤੇ ਤੁਸੀਂ ਪੇਪਰ ਜਦੋਂ ਦੇ ਕੇ ਆਓਗੇ ਨਾ, ਤੇ ਉਸ ਟਾਈਮ ਤੇ ਦੇਖ ਲਿਓ ਵੀ ਨਾਈਨਥ ਟੈਂਥ ਦੀ ਇੱਕ ਇੱਕ ਲਾਈਨ ਦੇ ਵਿੱਚੋਂ ਪੇਪਰ ਬਣਿਆ ਹੋਏਗਾ। ਤੁਹਾਨੂੰ ਬੜੇ ਮੈਸੇਜ ਕਰਕੇ, ਫੋਨ ਕਰਕੇ ਕਹਿਣਗੇ ਜੀ ਮੈਂ ਤਾਂ ਐਮਏ ਪੰਜਾਬੀ ਦੀਆਂ ਬੁੱਕਸ ਪੜ੍ਹ ਰਿਹਾ। ਉਹ ਆਪਾਂ ਪੋਸਟ ਗ੍ਰੈਜੂਏਸ਼ਨ ਦੇ ਪੇਪਰ ਨਹੀਂ ਦੇਣ ਜਾ ਰਹੇ, ਆਪਾਂ ਇੱਕ ਪ੍ਰਾਇਮਰੀ ਕੈਡਰ ਦਾ ਪੇਪਰ ਹੈ ਜਿਹੜਾ ਇੱਕ ਕੰਪੀਟੀਟਿਵ ਮਾਰਕਸ ਹੈ, ਜਿਹੜਾ ਕੁਆਲੀਫਾਈਂਗ ਪੇਪਰ ਹੈ, ਸਿਰਫ ਉਹ ਪੇਪਰ ਨੂੰ ਕਰੈਕ ਕਰਨਾ ਹੈ। ਤਾਂ ਆਪਣੇ ਮਾਈਂਡ ਦੇ ਉੱਪਰ ਇੰਨਾ ਕੁ ਪ੍ਰੈਸ਼ਰ ਵੀ ਨਾ ਕ੍ਰੀਏਟ ਕਰ ਲਓ ਵੀ ਪ੍ਰੈਸ਼ਰ ਦੇ ਵਿੱਚ ਆ ਕੇ ਤੁਹਾਡੇ ਤੋਂ ਪੜ੍ਹਿਆ ਹੀ ਨਾ ਜਾਏ। ਵੀ ਬੜੇ ਬੱਚੇ ਹੁੰਦੇ ਨੇ, ਸਰ ਆਹ ਟੌਪਿਕ ਨੂੰ ਅਸੀਂ ਇੱਥੋਂ ਵੀ ਪੜ੍ਹ ਲਿਆ, ਇੱਥੋਂ ਵੀ ਪੜ੍ਹ ਲਿਆ, ਇੱਥੋਂ ਵੀ ਪੜ੍ਹ ਲਿਆ, ਐਵੇਂ ਵੀ ਪੜ੍ਹ ਲਿਆ, ਐਮਏ ਦੀਆਂ ਬੁੱਕਸ ਤੋਂ ਵੀ ਪੜ੍ਹ ਲਿਆ, ਕੀ ਕਰਾਂਗੇ ਐਮਏ ਦੀਆਂ ਬੁੱਕਸ ਤੋਂ ਪੜ੍ਹ ਕੇ? ਹਾਂ, ਜਿਹਨੇ ਨੌਲੇਜ ਲਈ ਪੜ੍ਹਨਾ ਪੜ੍ਹੋ, ਪਰ ਔਖੇ ਦੇ ਚੱਕਰ ਦੇ ਵਿੱਚ ਸੌਖਾ ਤੇ ਮੀਡੀਅਮ ਸਾਈਜ਼ ਵਾਲਾ ਵੀ ਆਪਾਂ ਗਵਾ ਕੇ ਨਾ ਬਹਿ ਜਾਈਏ ਕਿ ਸਰ ਅਸੀਂ ਟੈਲੀਗ੍ਰਾਮ ਤੇ ਕੁਐਸਚਨ ਲਗਾਏ ਸੀ, ਉਹ ਕੁਐਸਚਨਸ ਹੋਏ ਨਹੀਂਗੇ। ਠੀਕ ਹੈ, ਤੁਸੀਂ ਕੁਐਸਚਨ ਟਰਾਈ ਕਰ ਰਹੇ ਹੋ, ਬੜੀ ਵਧੀਆ ਗੱਲ ਹੈ ਵੀ ਕੁਐਸਚਨਸ ਨੂੰ ਕਰ ਰਹੇ ਹੋ, ਪਰ ਇਹ ਆਪਾਂ ਨੂੰ ਪਤਾ ਹੈ ਵੀ ਟੈਲੀਗ੍ਰਾਮ ਵਾਲੇ ਕੁਐਸਚਨਾਂ ਦੇ ਵਿੱਚੋਂ ਹੀ ਪੇਪਰ ਆਉਣਾ ਹੈ। ਤਾਂ ਇਹ ਚੀਜ਼ਾਂ ਨੂੰ ਥੋੜਾ ਜਿਹਾ ਧਿਆਨ ਦੇ ਵਿੱਚ ਰੱਖਿਆ ਕਰੋ ਵੀ ਇੱਕ ਸਿੰਗਲ ਮੋਕ ਟੈਸਟ ਦੇਣ ਦੇ ਲਈ ਆਪਣੇ ਆਪ ਨੂੰ ਇੰਨਾ ਕੁ ਡੀਮੋਟੀਵੇਟ ਵੀ ਨਾ ਕਰ ਲਿਆ ਕਰੋ ਵੀ ਪਤਾ ਨਹੀਂ ਕੀ ਹੋ ਜਾਏਗਾ ਜੇ ਮੇਰੇ ਇੱਕ ਟੈਸਟ ਦੇ ਵਿੱਚੋਂ ਨੰਬਰ ਨਹੀਂ ਆਏਗੇ ਤਾਂ।
ਚਲੋ ਜੀ, ਅੱਗੇ ਗੱਲ ਕਰਦੇ ਹਾਂ ਆਪਾਂ ਵੀ ਆਪਣੇ ਕੋਲ ਜਿਹੜੇ ਲਗਾਖਰ ਨੇ ਉਹ ਕਿੰਨੇ ਹੁੰਦੇ ਨੇ ਜੀ? ਲਗਾਖਰ ਲਗਾਖਰ ਹੁੰਦੇ ਨੇ ਤਿੰਨ। ਕਿਹੜੇ ਕਿਹੜੇ ਜੀ? ਮੈਂ ਮੰਨਦਾ ਤੁਹਾਡੀ ਗੱਲ, ਟਫ ਕਰਾਂਗੇ ਤਾਂ ਈਜ਼ੀ ਆਪਣੇ ਆਪ ਹੋ ਜਾਣਗੇ, ਬਟ ਕਈ ਬੱਚੇ ਇਸ ਤਰੀਕੇ ਦੇ ਵੀ ਨੇ ਵੀ ਉਹ ਟਫ ਕਰਨ ਦੇ ਚੱਕਰ ਦੇ ਵਿੱਚ ਈਜ਼ੀ ਵੀ ਭੁੱਲ ਜਾਣਗੇ। ਮੈਂ ਫਿਰ ਕਹਿ ਰਿਹਾ ਵੀ ਜਿਨ੍ਹਾਂ ਨੂੰ ਪੜ੍ਹਨ ਦਾ ਸ਼ੌਂਕ ਹੈ ਉਹ ਹਾਇਰ ਲੈਵਲ ਤੱਕ ਜਾਓ, ਬਟ ਆਪਣੇ ਆਪ ਨੂੰ ਉਸ ਤਰੀਕੇ ਨਾਲ ਮੇਨਟੇਨ ਕਰੋ ਵੀ ਤੁਹਾਨੂੰ ਸੌਖਾ ਇਹ ਨਾ ਹੋਏ ਵੀ ਭੁੱਲ ਜੇ, ਉੱਥੇ ਤੁਹਾਨੂੰ ਬੇਸਿਕ ਚੀਜ਼ਾਂ ਪੁੱਛੀਆਂ ਜਾਣ ਤੇ ਤੁਹਾਡਾ ਔਖਾ ਵੀ ਕੰਮ ਨਾ ਆਏ, ਠੀਕ ਹੈ। ਫੋਰ ਐਗਜ਼ਾਮਪਲ ਪਟਵਾਰੀ ਦਾ ਪੇਪਰ ਤੁਸੀਂ ਲੈ ਸਕਦੇ ਹੋ ਵੀ ਸਾਰਿਆਂ ਨੇ ਹਾਇਰ ਲੈਵਲ ਦੀ ਤਿਆਰੀ ਕੀਤੀ ਤੇ ਪੇਪਰ ਬਿਲਕੁਲ ਸੌਖਾ ਆ ਗਿਆ, ਤੇ ਉੱਥੇ ਬਹੁਤ ਤਿਆਰੀ ਵਾਲੇ ਰਹਿ ਗਏ ਸੀਗੇ ਤੇ ਜਿਨ੍ਹਾਂ ਨੇ ਬੇਸਿਕ ਬੇਸਿਕ ਪੜ੍ਹਿਆ ਸੀਗਾ ਉਹ ਹੋ ਗਏ ਸੀ, ਠੀਕ ਹੈ। ਤਾਂ ਆਪਣੇ ਆਪ ਨੂੰ ਉਸ ਤਰੀਕੇ ਨਾਲ ਮੇਨਟੇਨ ਕਰਕੇ ਚੱਲੋ। ਡਿਪੈਂਡ ਕਰਦਾ ਹੈ ਵੀ ਆਪਣੇ ਸਾਹਮਣੇ ਸਿਲੇਬਸ। ਹਾਂਜੀ, ਜੋ ਮੋਕ ਟੈਸਟ ਵਗੈਰਾ ਨੇ ਉਹ ਤੁਸੀਂ ਲਗਾਓ, ਬਟ ਜਿਸ ਦਿਨ ਸਿਲੇਬਸ ਆਉਂਦਾ ਹੈ ਤਾਂ ਉਸ ਟਾਈਮ ਤੇ ਆਪਾਂ ਇਹ ਡਿਸਾਈਡ ਕਰਾਂਗੇ ਵੀ ਕਿਸ ਤਰੀਕੇ ਨਾਲ ਐਗਜ਼ਾਮੀਨਰ ਸੋਚ ਸਕਦਾ ਪੇਪਰ ਨੂੰ ਸੈੱਟ ਕਰਨ ਦੇ ਲਈ, ਕਿਉਂਕਿ ਸਿਲੇਬਸ, ਠੀਕ ਹੈ, ਵੀ ਸਿਲੇਬਸ ਆਉਣ ਤੇ ਹੀ ਪਤਾ ਲੱਗੂਗਾ ਵੀ ਆਪਣਾ ਜੋ ਲੈਵਲ ਹੈ ਉਹ ਕਿਸ ਤਰੀਕੇ ਨਾਲ ਸੈੱਟ ਹੋ ਸਕਦਾ ਹੈ। ਡਿਪੈਂਡ ਕਰਦਾ ਸਿਲੇਬਸ ਕਿਵੇਂ ਦਾ ਹੈ, ਠੀਕ ਹੈ। ਕਾਫੀ ਬੱਚੇ ਨੇ ਉਹ ਜਿਹੜੇ ਐਵਰੇਜ ਵਾਲੇ ਨੇ, ਉਹ ਆਪਣੇ ਆਪ ਨੂੰ ਇੱਕ ਵਾਰ ਮੇਨਟੇਨ ਕਰਕੇ ਚੱਲੋ। ਹਾਂ, ਜਿਨ੍ਹਾਂ ਦੇ ਪਹਿਲਾਂ ਹੀ ਬਹੁਤ ਵਧੀਆ ਹੈ ਪਕੜ ਹੈ ਤਾਂ ਉਹ ਆਪਣੇ ਆਪ ਨੂੰ ਤੁਸੀਂ ਕੀ ਕਰੋ ਵੀ ਉਸ ਲੈਵਲ ਤੱਕ ਲੈ ਕੇ ਜਾਓ, ਬਟ ਜਿਹੜੇ ਐਵਰੇਜ ਵਾਲੇ ਨੇ ਨਾ ਉਹ ਇੱਕ ਵਾਰ ਵੀ ਅਜੇ ਆਪਣੇ ਕੋਲ ਟਾਈਮ ਨਹੀਂ, ਅਜੇ ਆਪਾਂ ਬੇਸ ਬਣਾ ਰਹੇ ਹਾਂ, ਤਾਂ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸੂਗਾ ਕਦੋਂ ਪੜ੍ਹਨਾ ਆਪਾਂ, ਕਿਉਂਕਿ ਇਸ ਕਲਾਸ ਦੇ ਵਿੱਚ ਵੀ ਕਾਫੀ ਬੱਚੇ ਨੇ ਜਿਹੜੇ ਐਵਰੇਜ ਵਾਲੇ ਨੇ, ਤਾਂ ਉਹਨਾਂ ਨੂੰ ਆਪਾਂ ਫੋਕਸ ਲੈ ਕੇ ਚੱਲ ਰਹੇ ਹਾਂ ਵੀ ਸਾਰਿਆਂ ਨੂੰ ਇਕੁਅਲ ਲੈ ਕੇ ਚੱਲੀਏ, ਠੀਕ ਹੈ ਜੀ। ਤਾਂ ਲਗਾਖਰ ਆਪਣੇ ਕੋਲ ਕਿੰਨੇ ਹੁੰਦੇ ਨੇ ਜੀ? ਬਿੰਦੀ, ਟਿੱਪੀ ਤੇ ਅੱਧਕ।
ਬਿੰਦੀ, ਟਿੱਪੀ ਤੇ ਅੱਧਕ। ਠੀਕ ਹੈ, ਇਹ ਆਪਾਂ ਨੂੰ ਪਤਾ ਹੈ ਵੀ ਤਿੰਨ ਲਗਾਖਰ ਹੁੰਦੇ ਨੇ, ਬਿੰਦੀ ਦੇ ਨਾਲ ਛੇ ਹੋ ਗਈਆਂ, ਟਿੱਪੀ ਦੇ ਨਾਲ ਚਾਰ ਤੇ ਅੱਧਕ ਨਾਲ ਤਿੰਨ ਜਿਹੜੀਆਂ ਨੇ ਉਹ ਲੱਗਦੀਆਂ ਨੇ। ਕੁਝ ਐਕਸੈਪਸ਼ਨਲ ਕੇਸ ਵੀ ਆਪਣੇ ਕੋਲ ਜਿਹੜੇ ਨੇ ਉਹ ਆਉਂਦੇ ਨੇ। ਠੀਕ ਹੈ, ਤਾਂ ਇੱਥੇ ਗੱਲ ਕਰਦੇ ਹਾਂ ਵੀ ਬਿੰਦੀ ਹੋ ਗਈ, ਟਿੱਪੀ ਹੋ ਗਈ, ਅੱਧਕ ਹੋ ਗਈ। ਤਾਂ ਵੈਸੇ ਤਾਂ ਇਹ ਫਾਰਮੂਲਾ ਹੈ ਵੀ ਲਗਾ ਮਾਤਰਾ ਜਿਹੜੀਆਂ ਨੇ ਉਹ ਬਿੰਦੀ ਨਾਲ ਛੇ ਲੱਗਦੀਆਂ ਨੇ, ਟਿੱਪੀ ਨਾਲ ਤਿੰਨ ਤੇ ਅੱਧਕ ਨਾਲ, ਸੌਰੀ ਟਿੱਪੀ ਨਾਲ ਚਾਰ ਤੇ ਅੱਧਕ ਦੇ ਨਾਲ ਤਿੰਨ, ਛੇ ਸੌ ਤਰਤਾਲੀ ਫਾਰਮੂਲਾ ਜਿਹੜਾ ਲਗਾਇਆ ਜਾਂਦਾ ਹੈ। ਠੀਕ ਹੈ, ਵੀ ਇਹਦੇ ਵਿੱਚ ਹੁਣ ਕੀ ਕੁਛ ਹੈ ਵੀ ਬਿੰਦੀ ਦੇ ਨਾਲ ਨਾਲ ਕਿਹੜੀਆਂ ਲੱਗਦੀਆਂ ਨੇ? ਕੰਨਾ ਲੱਗਦਾ ਹੈ ਜੀ, ਮਾਂ ਸ਼ਬਦ, ਕਾਂ, ਫਿਰ ਬਿਹਾਰੀ, ਲਾਂ, ਦੁਲਾਵਾਂ, ਹੋੜਾ ਤੇ ਕਨੋੜਾ। ਠੀਕ ਹੈ, ਹੋੜਾ ਤੇ ਕਨੋੜਾ, ਆ ਛੇ ਜਿਹੜੀਆਂ ਮਾਤਰਾਵਾਂ ਨੇ ਉਹ ਲੱਗਦੀਆਂ ਨੇ। ਠੀਕ ਹੈ, ਹੁਣ ਦੇਖੋ ਜੀ, ਜੋ ਵੀ ਚੀਜ਼ ਹੈ ਨਾ ਪਹਿਲਾਂ ਬਣੀ ਹੈ, ਉਹਦੇ ਵਿੱਚ ਕੁਝ ਐਕਸੈਪਸ਼ਨਲ ਕੇਸ ਵੀ ਆਉਂਦੇ ਨੇ। ਜੋ ਚੀਜ਼ ਇੱਕ ਵਾਰ ਹੋਏਗੀ ਉਹਦੇ ਨਾਲ ਐਕਸੈਪਸ਼ਨਲ ਕੇਸ ਵੀ ਹੋਣਗੇ। ਆਪਾਂ ਪੜਿਆ ਵੀ ਬਿੰਦੀ ਆ ਛੇ ਦੇ ਨਾਲ ਹੀ ਲੱਗਦੀ ਹੈ। ਠੀਕ ਹੈ, ਆ ਬਿੰਦੀ ਛੇ ਦੇ ਨਾਲ ਹੀ ਲੱਗਦੀ ਹੈ, ਕੰਨਾ, ਬਿਹਾਰੀ, ਲਾਂ, ਦਲਾਵਾਂ, ਹੋੜਾ ਤੇ ਕਨੋੜਾ। ਪਰ ਇੱਕ ਸ਼ਬਦ ਆਪਣੇ ਕੋਲ ਅਜਿਹਾ ਸ਼ਬਦ ਵੀ ਹੈ, ਔਂਕੜ ਦੇ ਨਾਲ ਬਿੰਦੀ ਵੀ ਲੱਗਦੀ ਹੈ। ਉੱਥੇ ਫਿਰ ਆ ਛੇ ਵਾਲਾ ਫਾਰਮੂਲਾ ਆਪਣਾ ਕੰਮ ਨਹੀਂ ਕਰੇਗਾ। ਕੰਨਾ, ਬਿਹਾਰੀ, ਲਾਂ, ਦੁਲਾਵਾਂ, ਹੋੜਾ ਤੇ ਕਨੋੜਾ ਨਾਲ ਤਾਂ ਲੱਗ ਜੂਗਾ, ਪਰ ਬਿੰਦੀ ਜਿਹੜੀ ਹੈ ਉਹ ਜਿਹੜਾ ਵਰਡ ਹੈ ਨਾ ਆਪਣੇ ਕੋਲ ਇੱਕ ਸ਼ਬਦ ਹੈ ਉਂਗਲ, ਔਂਕੜ ਦੇ ਨਾਲ ਵੀ ਬਿੰਦੀ ਲੱਗਦੀ ਹੈ। ਕਲੀਅਰ ਹੋ ਗਿਆ? ਫਿਰ ਇੱਥੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਜਿਹੜਾ ਹੈ ਉਹ ਸਹੀ ਚੱਲ ਰਿਹਾ। ਠੀਕ ਹੈ, ਵੀ ਆਪਾਂ ਸਹੀ ਮੰਨਦੇ ਹਾਂ। ਫਿਰ ਉਸ ਤੋਂ ਬਾਅਦ ਜਿਹੜੀ ਟਿੱਪੀ ਹੈ, ਟਿੱਪੀ ਲੱਗਦੀ ਹੈ ਮੁਕਤਾ, ਸਿਹਾਰੀ, ਔਂਕੜ ਤੇ ਦੁਲੈਂਕੜ ਦੇ ਨਾਲ। ਮੁਕਤੇ ਦੇ ਨਾਲ ਲੱਗਦੀ ਹੈ ਜੀ ਸਿਹਾਰੀ, ਮੁਕਤਾ, ਸਿਹਾਰੀ, ਔਂਕੜ ਤੇ ਦੁਲੈਂਕੜ। ਇਹਨਾਂ ਦੇ ਨਾਲ ਜਿਹੜਾ ਕੀ ਹੈ ਮੁਕਤਾ ਹੋ ਗਿਆ ਇੱਕ ਸਿੰਪਲ, ਸਿਹਾਰੀ ਹੋ ਗਈ, ਔਂਕੜ ਹੋ ਗਈ ਤੇ ਦੁਲੈਂਕੜ ਹੋ ਗਈ। ਇਹਨਾਂ ਦੇ ਨਾਲ ਜਿਹੜੀ ਕੀ ਹੈ ਉਹ ਟਿੱਪੀ ਲੱਗਦੀ ਹੈ। ਕਲੀਅਰ ਹੋ ਗਿਆ? ਤੇ ਜਿਹੜੀ ਅੱਧਕ ਹੈ ਉਹ ਤਿੰਨ ਦੇ ਨਾਲ ਲੱਗਦੀ ਹੈ ਜੀ। ਅੱਧਕ ਕਿਹਦੇ ਨਾਲ ਲੱਗੂਗੀ? ਮੁਕਤਾ, ਸਿਹਾਰੀ, ਤੇ ਉਸ ਤੋਂ ਬਾਅਦ ਰਹਿ ਗਿਆ ਜੀ ਔਂਕੜ, ਠੀਕ ਹੈ, ਦੁੱਖ ਸੁੱਖ ਦੇ ਵਿੱਚ ਜਿਹੜੇ ਆਪਾਂ ਲਿਖਦੇ ਆ ਔਂਕੜ। ਤਾਂ ਆਹ ਤਿੰਨ ਚੀਜ਼ਾਂ ਬਾਰੇ ਦੱਸੋ ਜੀ, ਕਲੀਅਰ ਹੋਇਆ ਕਿ ਨਹੀਂ ਹੋਇਆਗਾ? ਉਸ ਤੋਂ ਬਾਅਦ ਫਿਰ ਆਪਾਂ ਅੱਗੇ ਚੱਲਦੇ ਹਾਂ। ਆ ਹੋ ਗਿਆ ਜੀ ਕਲੀਅਰ ਸਾਰਿਆਂ ਨੂੰ ਵੀ ਬਿੰਦੀ ਦੇ ਨਾਲ ਕਿੰਨੀਆਂ ਲਗਾ ਮਾਤਰਾ ਲਗਾ ਮਾਤਰਾ ਲੱਗਣਗੀਆਂ, ਟਿੱਪੀ ਦੇ ਨਾਲ ਤੇ ਅੱਧਕ ਦੇ ਨਾਲ ਕਿੰਨੀਆਂ ਲੱਗਣਗੀਆਂ। ਬਿੰਦੀ ਵਾਲਾ ਰਿਪੀਟ ਜੀ, ਬਿੰਦੀ ਕੰਨੇ ਦੇ ਨਾਲ ਲੱਗੇਗੀ, ਜਿਵੇਂ ਸ਼ਬਦ ਮਾਂ, ਕੰਨਾ ਲੱਗ ਗਿਆ, ਉੱਪਰ ਲੱਗ ਗਿਆ ਬਿੰਦੀ। ਕਾਂ, ਬਿਹਾਰੀ ਦੇ ਨਾਲ ਕਿਵੇਂ ਲੱਗੂਗੀ? ਨੀਂਦ, ਜਿਵੇਂ ਸ਼ਬਦ ਆਪਾਂ ਲਿਖਦੇ ਨਹੀਂ ਕਿ ਨੀਂਦ, ਤੇ ਨੀਂਦ ਹੁਣ ਐਵੇਂ ਲਿਖਾਂਗੇ। ਕਲੀਅਰ ਹੋ ਗਿਆ ਨੀਂਦ। ਉਸ ਤੋਂ ਬਾਅਦ ਗੇਂਦ, ਗੇਂਦ ਸ਼ਬਦ ਵੀ ਆਪਣੇ ਕੋਲ ਲਾਂ ਦੀ ਜੇਕਰ ਗੱਲ ਕਰੀਏ ਗੇਂਦ। ਉਸ ਤੋਂ ਬਾਅਦ ਦੁਲਾਵਾਂ, ਕੈਂਚੀ। ਤਾਂ ਅਜਿਹੇ ਸ਼ਬਦ ਨੇ ਜਿਹੜੇ ਉਹ ਹੁਣ ਚੌਦਾਂ ਚੌਦਾਂ ਲਿਖਦੇ ਹਾਂ ਆਪਾਂ, ਚੌਦਾਂ ਜਿਹਨੂੰ ਆਪਾਂ ਕਹਿੰਦੇ ਹਾਂ ਚੌਦਾਂ, ਐਵੇਂ ਲਿਖਿਆ ਜਾਏਗਾ, ਠੀਕ ਹੈ। ਉਸ ਤੋਂ ਬਾਅਦ ਕਨੋੜਾ ਦੇ ਨਾਲ ਕੀ ਬਣੇਗਾ? ਔਤਰਾ, ਔਤਰਾ ਵਰਡ ਹੁੰਦਾ ਨਾ, ਉਹ ਐਵੇਂ ਲਿਖਿਆ ਜਾਂਦਾ ਹੁੰਦਾ। ਕਲੀਅਰ ਹੋ ਗਿਆ? ਤੇ ਇਹ ਜਿਹੜੀ ਬਿੰਦੀ ਦੀ ਯੂਜ਼ ਹੈ ਜਿਹੜਾ ਉਹ ਕੀਤਾ ਜਾਂਦਾ। ਇੱਥੇ ਤੱਕ ਵੀ ਹੋਇਆ ਕਲੀਅਰ ਸਾਰਿਆਂ ਨੂੰ? ਕਿਹੜੀ ਗੱਲ? ਔਂਕੜ ਆਹ ਵਾਲਾ ਲੱਗੂਗੀ ਜੀ, ਥੋੜਾ ਕਨੋੜਾ ਲੱਗੂਗਾ। ਕਲੀਅਰ ਹੋ ਗਿਆ ਜੀ? ਇਸ ਤੋਂ ਬਾਅਦ ਅੱਗੇ ਫਿਰ ਦੋ ਗੱਲਾਂ ਹੋਰ ਆਉਂਦੀਆਂ ਨੇ ਜੀ ਵੀ ਬਿੰਦੀ ਤੇ ਟਿੱਪੀ, ਇਹ ਤਾਂ ਪੱਕਾ ਹੀ ਕੁਐਸਚਨ ਹੈ ਨਾ ਵੀ ਬਿੰਦੀ ਤੇ ਟਿੱਪੀ, ਫਿਰ ਅੱਧਕ। ਹੁਣ ਜਿਹੜੀ ਸ਼ਬਦ ਅੱਧਕ ਹੈ ਨਾ, ਅੱਧਕ ਦੀ ਆਪਾਂ ਵਰਤੋਂ ਕਦੋਂ ਕਰਦੇ ਹਾਂ? ਇੱਕ ਤਾਂ ਆਵਾਜ਼ ਦੂਰੀ ਪ੍ਰਗਟਾਉਣ ਦੇ ਲਈ, ਆਵਾਜ਼ ਦੂਰੀ ਜਿਹੜੀ ਹੈ ਕਰਨ ਦੇ ਲਈ, ਆਵਾਜ਼ ਨੂੰ ਦੂਰਾ ਕਰਨ ਲਈ, ਜਿਵੇਂ ਸੱਸ, ਠੀਕ ਹੈ। ਤਾਂ ਆਵਾਜ਼ ਦੂਹਰੀ ਹੋ ਗਈ, ਠੀਕ ਹੈ। ਉਸ ਤੋਂ ਬਾਅਦ ਅੱਖਰ ਦੇ ਉੱਪਰ ਬਲ ਪਾਉਣ ਲਈ, ਫੋਰਸ ਲਾਉਣ ਲਈ, ਅੱਖਰ ਉੱਪਰ ਬਲ ਪਾਉਣ ਲਈ, ਬਲ ਮੀਨਸ ਜ਼ੋਰ ਪਾਉਣ ਲਈ, ਆ ਦੋ ਚੀਜ਼ਾਂ ਦੇ ਲਈ ਅੱਧਕ ਦੀ ਵਰਤੋਂ ਹੈ ਉਹ ਕੀਤੀ ਜਾਂਦੀ ਹੈ। ਸਿੱਧਾ ਸਿੱਧਾ ਬਣਿਆ ਬਣਾਇਆ ਕੁਐਸਚਨ ਐਵੇਂ ਹੀ ਪੁੱਛਿਆ ਜਾਂਦਾ ਹੈ ਵੀ ਉਹ ਕਿਹੜੀ ਲਗਾਖਰ ਹੈ ਜਿਹਦੀ ਵਰਤੋਂ ਆਵਾਜ਼ ਦੂਹਰੀ ਪ੍ਰਗਟ ਆਉਣ ਦੇ ਲਈ ਕੀਤੀ ਜਾਂਦੀ ਹੈ ਜਾਂ ਬਲ ਪਾਉਣ ਦੇ ਲਈ ਜਿਹੜਾ ਕਿ ਉਹ ਕੀਤੀ ਜਾਂਦੀ ਹੈ, ਠੀਕ ਹੈ। ਤਾਂ ਕੀ ਹੈ ਜੀ? ਅੱਧਕ। ਫਿਰ ਹੁਣ ਆਉਂਦਾ ਹੈ ਜੀ ਉਸ ਤੋਂ ਬਾਅਦ ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਤਾਂ ਬਿੰਦੀ ਤੇ ਟਿੱਪੀ ਦੇ ਬਾਰੇ। ਬਿੰਦੀ ਤੇ ਟਿੱਪੀ ਦੀ ਜਿਹੜੀ ਗੱਲ ਹੈ ਉਹ ਕਿਵੇਂ ਕੀਤੀ ਜਾਂਦੀ ਹੈ ਜੀ? ਆਵਾਜ਼ ਨੂੰ ਅਨੁਨਾਸਿਕ ਬਣਾਉਣ ਦੇ ਲਈ, ਜੋ ਆਵਾਜ਼ ਨੂੰ ਅਨੁਨਾਸਿਕ ਬਣਾਉਣ ਦੇ ਲਈ ਤੇ ਉਸ ਟਾਈਮ ਤੇ ਜਿਹੜੀ ਵਰਤੋਂ ਹੈ ਉਹ ਬਿੰਦੀ ਤੇ ਟਿੱਪੀ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਗੇਂਦ, ਗੇਂਦ, ਠੀਕ ਹੈ, ਗੇਂਦ, ਅੰਬ, ਠੀਕ ਹੈ, ਅੰਬਰ। ਤਾਂ ਟਿੱਪੀ ਦੀ ਜਦੋਂ ਵਰਤੋਂ ਹੈ ਉਹ ਐਵੇਂ ਕੀਤੀ ਜਾਂਦੀ ਹੈ, ਠੀਕ ਹੈ। ਆ ਕਲੀਅਰ ਹੋ ਗਿਆ ਜੀ? ਇੱਥੇ ਤੱਕ ਹੋਇਆ ਕਲੀਅਰ ਕਿ ਨਹੀਂ ਹੋਇਆ? ਬਿਲਕੁਲ ਜੀ, ਇਹਨਾਂ ਨੂੰ ਆਪਾਂ ਇੱਕ ਨਵੇਂ ਨਾਂ ਦੇ ਨਾਲ ਵੀ ਜਾਣਦੇ ਹਾਂ, ਨਾਸਿਕੀ ਲਗਾਖਰ ਦੇ ਨਾਂ ਨਾਲ ਵੀ ਜਾਣਦੇ ਹਾਂ। ਠੀਕ ਹੈ, ਸਿੱਧਾ ਹੀ ਤੁਹਾਨੂੰ ਪੁੱਛਿਆ ਜਾ ਸਕਦਾ ਹੈ ਵੀ ਨਾਸਕੀ ਲਗਾਖਰ ਹੇਠ ਲਿਖਿਆਂ ਵਿੱਚੋਂ ਕਿਹੜੇ ਨੇ? ਹਾਂਜੀ, ਸਤਿ ਸ੍ਰੀ ਅਕਾਲ। ਠੀਕ ਹੈ, ਕਲੀਅਰ ਹੋ ਗਿਆ ਇੱਥੇ ਤੱਕ? Then ਅੱਗੇ ਆਉਂਦੇ ਨੇ ਜੀ ਲਗਾ ਚਿੰਨ੍ਹ ਕਿੰਨੇ ਨੇ? ਲਗਾ ਚਿੰਨ੍ਹ ਕਿੰਨੇ ਹੁੰਦੇ ਨੇ ਜੀ? ਲਗਾ ਮਾਤਰਾ ਜਾਂ ਲਗਾ ਚਿੰਨ੍ਹ ਕਿੰਨੇ ਹੁੰਦੇ ਨੇ? ਲਗਾ ਚਿੰਨ੍ਹ ਜਾਂ ਲਗਾ ਮਾਤਰਾ ਕਿੰਨੀਆਂ ਹੁੰਦੀਆਂ ਨੇ? ਨੌ, According to National Education Policy ਦੋ ਹਜ਼ਾਰ ਵੀਹ, ਮੁਕਤਾ ਛੱਡ ਕੇ ਨੌ। ਕਲੀਅਰ ਹੋ ਗਿਆ ਵੀ?
ਕਲੀਅਰ ਹੋ ਗਿਆ ਵੀ ਉਹੀ ਮੁਕਤੇ ਨੂੰ ਛੱਡ ਕੇ ਕੀ ਸੀਗਾ? ਮੁਕਤਾ, ਕੰਨਾ, ਉਸ ਤੋਂ ਬਾਅਦ ਸਿਹਾਰੀ ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਵਾਂ, ਹੋੜਾ ਤੇ ਕਨੋੜਾ ਆ ਸੀਗਾ। ਤੇ ਬਸ ਇਹਦੇ ਵਿੱਚੋਂ ਕੀ ਕਰਨਾ ਹੈ ਜੀ ਆਪਾਂ? ਸਕਿਪ ਕਿਹਨੂੰ ਕਰਨਾ ਹੈ? ਮੁਕਤੇ ਨੂੰ। ਇਹਨੂੰ ਕਾਊਂਟ ਨਹੀਂ ਕਰਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਆ ਨੌਂ ਹੋ ਗਏ। ਕਿਸੇ ਨੂੰ ਕੋਈ ਨੌਂ ਦਸ ਦੇ ਵਿੱਚ ਜਿਹੜਾ ਉਹ ਡਾਊਟ ਹੋਵੇ ਤਾਂ ਪੁੱਛ ਸਕਦਾ ਬਈ ਨੌਂ ਲਾਉਣੇ ਨੇ ਕਿ ਦਸ ਲਾਉਣੇ ਨੇ। ਜੇ ਤੁਹਾਨੂੰ ਆ ਜਾਣ ਸਵਰ, ਜੇ ਆ ਜਾਣ ਸਵਰ ਧੁਨੀਆਂ, ਫਿਰ ਲਾਉਣੇ ਨੇ ਦਸ। ਜੇ ਆ ਜਾਣ ਸਵਰ ਵਾਹਕ, ਫਿਰ ਲਾਉਣੇ ਨੇ ਤਿੰਨ, ਯਾਦ ਰੱਖਿਓ। ਜੇ ਆ ਜਾਣ ਲਗਾ ਮਾਤਰਾ, ਲਗਾ ਚਿੰਨ, ਫਿਰ ਨੌਂ ਲਾਉਣੇ ਨੇ। ਤੇ ਜੇ ਤੁਹਾਨੂੰ ਆ ਜਾਣ ਲਗਾਖਰ, ਫਿਰ ਵੀ, ਸੌਰੀ, ਜੇ ਲਗਾ ਚਿੰਨ ਤੇ ਲਗਾ ਮਾਤਰਾ ਆ ਜਾਣ ਨੌਂ ਲਾਉਣੇ ਨੇ, ਲਗਾਖਰ ਆ ਜਾਣ ਫਿਰ ਤਿੰਨ ਲਾਉਣੇ ਨੇ। ਦੁਬਾਰਾ ਸੁਣ ਲਓ। ਸਵਰ, ਸਵਰ ਧੁਨੀਆਂ ਦਸ, ਸਵਰ ਵਾਹਕ ਤਿੰਨ, ਠੀਕ ਹੈ। ਲਗਾ ਚਿੰਨ ਜਾਂ ਲਗਾ ਮਾਤਰਾ ਆ ਜਾਣ, ਲਗਾ ਚਿੰਨ ਜਾਂ ਲਗਾ ਮਾਤਰਾ ਆ ਜਾਣ ਨੌਂ, ਤੇ ਲਗਾਖਰ ਆ ਜਾਣ ਤਾਂ ਕਿੰਨੇ ਲਾਉਣੇ ਨੇ ਜੀ? ਤਿੰਨ। ਇਹਦੇ ਵਿੱਚ ਕਿਸੇ ਕੋਈ ਵੀ ਬੱਚੇ ਨੂੰ ਡਾਊਟ ਹੋਵੇ ਤਾਂ ਦੱਸੋ ਜੀ। ਇਹਦੇ ਨਾਲ ਤੁਹਾਡਾ ਜਿਹੜਾ ਧੁਨੀ ਬੋਧ ਵਾਲਾ ਚੈਪਟਰ ਹੈ ਨਾ, ਉਹ ਹੁੰਦਾ ਹੈ ਕੰਪਲੀਟ, ਠੀਕ ਹੈ। ਅਜੇ ਸਿਰਫ ਆਪਣੇ ਕੋਲ ਧੁਨੀ ਬੋਧ ਕੰਪਲੀਟ ਹੋਇਆ ਹੈ ਤੇ ਬੜੇ ਆਰਾਮ ਨਾਲ ਕਰ ਰਹੇ ਆਪਾਂ ਕਲਾਸਿਸ ਨੂੰ ਛੋਟਾ ਛੋਟਾ, ਕਿਉਂਕਿ ਅਜੇ ਬੜੇ ਆਰਾਮ ਦੇ ਨਾਲ ਚੱਲਾਂਗੇ। ਕੋਈ ਜਦੋਂ ਤੱਕ ਸਿਲੇਬਸ ਨਹੀਂ ਆਉਂਦਾਗਾ, ਬੜੇ ਆਰਾਮ ਦੇ ਨਾਲ ਜੋ ਗ੍ਰਾਮਰ ਆਪਾਂ ਕੰਪਲੀਟ ਕਰਾਂਗੇ। Then ਉਸ ਤੋਂ ਬਾਅਦ ਜੋ ਵੀ ਪੇਪਰ ਦੇ ਵਿੱਚ ਦਿੱਤਾ ਹੋਊਗਾ ਸਿਲੇਬਸ, ਉਹ ਆਪਾਂ ਕੰਟੀਨਿਊ ਉਵੇਂ ਕਰਾਂਗੇ ਵੀ ਜਲਦੀ ਤੋਂ ਜਲਦੀ ਸਿਲੇਬਸ ਹੋ ਜੇ। ਸਵਰ ਇਹ ਡਿਪੈਂਡ ਕਰਦਾ ਹੈ ਜੀ ਆਪਸ਼ਨ ਤੇ। ਸਵਰ ਫਿਲਹਾਲ ਤਾਂ ਸਵਰ ਵਾਹਕ ਹੀ ਆ ਰਿਹਾ ਜੀ। ਸਵਰ ਵਾਹਕ ਕਿੰਨੇ ਹੁੰਦੇ ਨੇ? ਸਵਰ ਕਿਤੇ ਵੀ ਨਹੀਂ ਦੱਸਿਆ ਗਿਆ ਵੀ ਤਿੰਨ ਨੇ, ਕਿਉਂਕਿ ਪੁਰਾਣੀਆਂ ਬੁੱਕਸ ਤੇ ਸਵਰ ਤਿੰਨ ਲਿਖਿਆ ਹੋਇਆ, ਬਟ ਸਵਰ ਦਸ ਹੀ ਆਉਂਦੇ ਨੇ।
ਜਿਹੜਾ ਇਹਦਾ ਟੈਸਟ ਹੈ ਜੀ, ਉਹ ਟੈਸਟ ਤੁਹਾਨੂੰ ਜਿਹੜਾ ਕੀ ਹੈ ਉਹ ਸੈਂਡ ਕਰ ਦਿੱਤਾ ਜਾਏਗਾ, ਠੀਕ ਹੈ। ਵੀ ਟੈਸਟ ਜਿਹੜਾ ਹੈ ਉਹ ਤੁਸੀਂ ਇਹਦਾ ਕਰਨਾ ਹੈ ਪਹਿਲਾਂ, ਫਿਰ ਉਸ ਤੋਂ ਬਾਅਦ ਜਿਹੜਾ ਹੈ ਉਹ ਆਪਾਂ ਸ਼ਬਦ ਬੋਧ ਦਾ ਸਟਾਰਟ ਕਰਾਂਗੇ। ਵੈਸੇ ਆਪਾਂ ਡਿਸਕਸ਼ਨ ਹੈ ਜੋ ਕਰ ਲੈਂਦੇ ਆ ਵੀ ਆਪਾਂ ਜਿਹੜਾ ਅੱਗੇ ਕੀ ਕੁਝ ਪੜ੍ਹਨਾ ਹੈ। ਵੀ ਅੱਗੇ ਆਪਾਂ ਜੋ ਡਿਸਕਸ਼ਨ ਹੈ ਕਰਨੀ ਉਹ ਸ਼ਬਦ ਬੋਧ ਬਾਰੇ, ਠੀਕ ਹੈ। ਸ਼ਬਦ ਬੋਧ ਦੇ ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਜਿਹਦੇ ਵਿੱਚ ਸ਼ਬਦਾਂ ਦਾ ਅਧਿਐਨ ਹੈ ਉਹ ਕੀਤਾ ਜਾਂਦਾ ਹੈ, ਭਾਵੇਂ ਸਾਰਥਕ ਸ਼ਬਦ ਹੋਣ ਜੀ, ਨਿਰਾਰਥਕ ਸ਼ਬਦ ਹੋਣ, ਵਿਕਾਰੀ ਹੋਣ, ਅਵਿਕਾਰੀ ਹੋਣ, ਬਣਤਰ ਦੇ ਆਧਾਰ ਤੇ ਅਗਰ ਆਪਾਂ ਗੱਲ ਕਰੀਏ ਵੀ ਮੂਲ ਸ਼ਬਦ ਨੇ ਜਾਂ ਰਚਿਤ ਸ਼ਬਦ ਨੇ, ਜੋ ਵੀ ਨੇ, ਠੀਕ ਹੈ। ਅੱਗੇ ਜਿਹੜੇ ਆਪਾਂ ਪੜਾਂਗੇ ਸਾਰੇ ਵਨ ਬਾय ਵਨ। ਫਿਰ ਜਿਹਨੂੰ ਆਪਾਂ ਪੜ੍ਹਨੇ ਆ ਜੀ ਉਤਪੱਤੀ ਦੇ ਆਧਾਰ ਤੇ ਵੀ ਤਤਸਮ ਹੈ, ਤਦਭਵ ਹੈ, ਦੇਸੀ ਹੈ ਜਾਂ ਵਿਦੇਸ਼ੀ ਸ਼ਬਦ ਹੈ, ਠੀਕ ਹੈ। ਤਾਂ ਇਹਨਾਂ ਚੀਜ਼ਾਂ ਦੇ ਬਾਰੇ ਜਦੋਂ ਆਪਾਂ ਪੜਾਂਗੇ ਤਾਂ ਨਾਲ ਨਾਲ ਹੁਣ ਤੁਹਾਨੂੰ ਪੀਡੀਐਫ ਮਿਲਣੀਆਂ ਵੀ ਸ਼ੁਰੂ ਹੋ ਜਾਣਗੀਆਂ, ਕਿਉਂਕਿ ਜੇ ਲਿੰਗ ਵਚਨ ਦੀ ਗੱਲ ਕਰੀਏ ਤਾਂ ਲਿੰਗ ਵਚਨ ਸਿਰਫ ਆਪਾਂ ਡਿਸਕਸ਼ਨ ਹੈ ਕਰ ਸਕਦੇ ਹਾਂ, ਬਾਕੀ ਦੇ ਜੋ ਲਿੰਗ ਵਚਨ ਬਦਲੋ ਨੇ ਉਹ ਤੁਸੀਂ ਆਪਣੇ ਆਪ ਜਿਹੜੇ ਨੇ ਉਹ ਪੜ੍ਹਨੇ ਨੇ, ਠੀਕ ਹੈ। ਵੀ ਲਿੰਗ ਤੇ ਵਚਨ ਜਿਹੜੇ ਨੇ ਉਹ ਤੁਸੀਂ ਆਪਣੇ ਆਪ ਪੜ੍ਹਨੇ ਨੇ, ਠੀਕ ਹੈ। ਹੁਣ ਗੱਲ ਕਰੀਏ ਆਪਾਂ ਵੀ ਸ਼ਬਦ ਬੋਧ ਦੀ, ਵੀ ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਿਕ ਇਕਾਈ ਦੀ ਗੱਲ ਕਰਦੇ ਹਾਂ। ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਿਕ ਇਕਾਈ ਦੀ ਗੱਲ ਕਰਦੇ ਹਾਂ ਵੀ ਜਿਹੜੀ ਕੀ ਹੈ, ਸਾਰਥਕ ਹੈ, ਜਿਹਦਾ ਕੋਈ ਹੱਲ ਹੈ, ਠੀਕ ਹੈ। ਉਸ ਤੋਂ ਬਾਅਦ ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਪੂਰਨ, ਜਿਹਦਾ ਅਰਥ ਪੂਰਨ ਹੈ। ਅਰਥਪੂਰਨ ਦਾ ਮੀਨਿੰਗ ਕੀ ਹੈ? ਜਿਹਦਾ ਮੀਨਿੰਗ ਪ੍ਰੋਪਰ ਨਿਕਲ ਰਿਹਾ, ਉਹ ਅਰਥਪੂਰਨ ਇਕਾਈ ਹੈ, ਅਰਥ ਪੂਰਨ ਹੈ। ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥ ਯੁਕਤ ਇਕਾਈ, ਯੁਕਤ ਹੋਣਾ ਨਾਲ ਹੋਣਾ ਕਿਸੇ ਦੇ। ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥ ਯੁਕਤ ਇਕਾਈ ਠੀਕ ਹੈ। ਜੇ ਤਾਂ ਆਪਾਂ ਦੇਖੋ ਗੱਲ ਕਰੀਏ ਤਾਂ ਆਪਣੇ ਕੋਲ ਸ਼ਬਦ ਹੀ ਹੈ, ਸ਼ਬਦ, ਸ਼ਬਦ ਤੇ ਸ਼ਬਦ, ਠੀਕ ਹੈ। ਆਪਾਂ ਇਸ ਬਾਰੇ ਹੀ ਪੜ੍ਹਿਆ ਹੁੰਦਾ ਪਹਿਲੇ, ਤਾਂ ਆਪਾਂ ਇਹਨੂੰ ਹੀ ਮੰਨਦੇ ਹਾਂ ਵੀ ਸ਼ਬਦ ਹੈ, ਠੀਕ ਹੈ। ਜੀ ਜੀ ਹੁਣ ਦੇਖੋ ਵੀ ਆਪਾਂ ਕਹਿੰਦੇ ਆ ਵੀ ਸ਼ਬਦ ਕਿਹੜਾ ਹੈ? ਸ਼ਬਦ ਵਰਨਾਂ ਦੇ ਸਮੂਹ ਤੋਂ ਬਣਦਾ ਹੈ। ਸ਼ਬਦ ਦੀ ਡੈਫੀਨੇਸ਼ਨ ਕੀ ਹੁੰਦੀ ਹੈ? ਵੀ ਸ਼ਬਦ ਹੈ ਜਿਹੜਾ ਉਹ ਵਰਨਾਂ ਦੇ ਸਮੂਹ ਤੋਂ ਬਣਦਾ ਹੈ ਤੇ ਜਿਹੜੇ ਸ਼ਬਦ ਨੂੰ ਆਪਾਂ ਤੋੜਦੇ ਆ ਉਹਦਾ ਕੋਈ ਅਰਥ ਬਾਅਦ ਦੇ ਵਿੱਚ ਨਹੀਂ ਨਿਕਲਦਾ। ਤਾਂ ਮੈਂ ਇੱਕ ਇਸ ਡੈਫੀਨੇਸ਼ਨ ਦੇ ਅਕੋਰਡਿੰਗ ਮੈਂ ਇੱਕ ਸ਼ਬਦ ਲਿਖਤਾ ਜੀ, ਲਿਖ ਦਾ, ਲਿਖਦਾ ਸ਼ਬਦ ਲਿਖਤਾ। ਹੁਣ ਮੈਂ ਇਸ ਸ਼ਬਦ ਨੂੰ ਤੋੜਤਾ ਜੀ, ਇੱਕ ਪਾਸੇ ਬਣਾਤਾ ਲਿਖ, ਇੱਕ ਪਾਸੇ ਬਣਾਤਾ ਦਾ, ਲਿਖ ਪਲੱਸ ਦਾ। ਐਵੇਂ ਤੁਸੀਂ ਪੜ ਦਾ, ਪੜ ਪਲੱਸ ਦਾ ਬਣਾਤਾ, ਠੀਕ ਹੈ। ਹੁਣ ਜੋ ਸ਼ਬਦ ਹੈ ਉਹ ਸ਼ਬਦ ਨੂੰ ਜਿਹੜਾ ਤੋੜਿਆ ਗਿਆ, ਉਹ ਸ਼ਬਦ ਨੂੰ ਜਿਹੜਾ ਹੈ ਉਹ ਤੋੜਿਆ ਗਿਆ ਹੈ, ਠੀਕ ਹੈ। ਤਾਂ ਜਿਹੜਾ ਇਹ ਸ਼ਬਦ ਤੋੜਿਆ ਗਿਆ ਹੈ ਇਹ ਅੱਗੇ ਦੋ ਭਾਗਾਂ ਦੇ ਵਿੱਚ ਵੰਡ ਗਿਆ। ਹੁਣ ਲਿਖ ਦਾ ਮੀਨਿੰਗ ਵੀ ਹੈ ਤੇ ਦਾ ਦਾ ਮੀਨਿੰਗ ਵੀ ਹੈ। ਐਵੇਂ ਹੀ ਜੇ ਪੜਦਾ ਸ਼ਬਦ ਹੈ ਤਾਂ ਪੜ ਪਲੱਸ ਦਾ ਦਾ ਮੀਨਿੰਗ ਵੀ ਹੈ। ਜੇ ਹੱਸ ਦਾ, ਹੱਸਦਾ ਸ਼ਬਦ ਹੈ ਤਾਂ ਹੱਸ ਦਾ ਮੀਨਿੰਗ ਵੀ ਹੈ ਤੇ ਦਾ ਦਾ ਮੀਨਿੰਗ ਵੀ ਹੈ। ਕਲੀਅਰ ਹੋ ਗਿਆ? ਤਾਂ ਇਹਦੇ ਨਾਲ ਕੀ ਹੋਏਗਾ ਜੀ? ਹੁਣ ਜਿਹੜੇ ਆਹ ਵਾਲੇ ਸ਼ਬਦ ਬਣੇ ਨੇ, ਜਿਹੜੇ ਇੱਕ ਸ਼ਬਦ ਨੂੰ ਤੋੜਨ ਤੇ ਅੱਗੇ ਸ਼ਬਦ ਬਣੇ ਨੇ, ਉਹਨਾਂ ਨੂੰ ਆਪਾਂ ਕੀ ਕਹਿੰਦੇ ਆ ਜੀ? ਭਾਵੰਸ਼। ਭਾਵੰਸ਼ ਉਹ ਵਾਲਾ ਹਿੱਸਾ ਹੁੰਦਾ ਹੈ ਜਿਹੜਾ ਕਿ, ਭਾਵੰਸ਼ ਕੀ ਹੈ? ਹੁਣ ਭਾਵੰਸ਼ ਉਹ ਵਾਲਾ ਹਿੱਸਾ ਹੈ ਜਿੱਥੋਂ ਇੱਕ ਸ਼ਬਦ ਦਾ ਮੀਨਿੰਗ ਬਣਨਾ ਸਟਾਰਟ ਹੁੰਦਾ ਹੈ। ਵੀ ਭਾਵੰਸ਼ ਉਹ ਵਾਲਾ ਸ਼ਬਦ ਹੈ ਜਿੱਥੋਂ ਇੱਕ ਸ਼ਬਦ ਦਾ ਜਿਹੜਾ ਮੀਨਿੰਗ ਬਣਨਾ ਜਿਹੜਾ ਉਹ ਸ਼ੁਰੂ ਹੁੰਦਾ ਹੈ ਜੀ, ਠੀਕ ਹੈ। ਉਹ ਉਹਨੂੰ ਕੀ ਕਿਹਾ ਜਾਂਦਾ ਹੈ? ਭਾਵੰਸ਼। ਹੁਣ ਹੱਸ ਦਾ ਮੀਨਿੰਗ ਵੀ ਹੈ ਵੀ ਹੱਸ ਰਿਹਾ, ਹੱਸ ਪਲੱਸ ਦਾ ਦਾ ਮੀਨਿੰਗ ਵੀ ਹੈ। ਤਾਂ ਭਾਸ਼ਾ ਦੀ ਛੋਟੀ ਤੋਂ ਛੋਟੀ ਜਿਹੜੀ ਅਰਥ, ਜਿੱਥੋਂ ਅਰਥ ਨਿਕਲ ਰਿਹਾ ਹੈ, ਜਿੱਥੋਂ ਅਰਥ ਕੀ ਹੈ ਨਿਕਲ ਰਿਹਾ ਹੈ, ਤਾਂ ਉਹ ਇਕਾਈ ਕਿਹੜੀ ਹੋ ਜਾਏਗੀ? ਅਗਰ ਤਾਂ ਐਗਜ਼ਾਮੀਨਰ ਨੇ ਸ਼ਬਦ ਦਿੱਤਾ ਹੈ ਤਾਂ ਫਿਰ ਭਾਵੰਸ਼ ਨਹੀਂ ਦਿੱਤਾ ਤਾਂ ਫਿਰ ਤੁਸੀਂ ਸ਼ਬਦ ਟਿਕ ਕਰ ਦਿਓ, ਤੁਹਾਨੂੰ ਕੋਈ ਗਲਤ ਨਹੀਂ ਕਹੇਗਾ, ਠੀਕ ਹੈ। ਜੇ ਅਰਥ ਯੁਕਤ, ਜਿਹਦੇ ਨਾਲ ਅਰਥ ਮਿਲਿਆ ਹੋਇਆ, ਹੁਣ ਹੱਸ ਸ਼ਬਦ ਹੈ, ਹੱਸ ਸ਼ਬਦ ਦੇ ਅਰਥ ਨਾਲ ਮਿਲਿਆ ਹੋਇਆ ਹੈ, ਭਾਸ਼ਾ ਦੀ ਛੋਟੀ ਛੋਟੀ ਅਰਥ ਯੁਕਤ ਇਕਾਈ ਹੈ, ਠੀਕ ਹੈ। ਅਗਰ ਤਾਂ ਆਪਸ਼ਨ ਦੇ ਵਿੱਚ ਭਾਵੰਸ਼ ਨਹੀਂ ਹੈ ਤਾਂ ਫਿਰ ਤੁਹਾਡਾ ਸ਼ਬਦ ਸਹੀ ਹੋਏਗਾ, ਬਟ ਜੇ ਭਾਵੰਸ਼ ਸ਼ਬਦ ਆਉਂਦਾ ਹੈ ਜੇ ਭਾਵੰਸ਼ ਸ਼ਬਦ ਆਉਂਦਾ, it means ਵੀ ਉਸ ਪਰਸਨ ਨੇ ਇਹਦੇ ਬਾਰੇ ਪੜ੍ਹਿਆ ਹੋਇਆ, ਤੁਹਾਨੂੰ ਤਾਂ ਹੀ ਪੇਪਰ ਦੇ ਵਿੱਚ ਪੁੱਛ ਰਿਹਾ, ਠੀਕ ਹੈ? ਤਾਂ ਫਿਰ ਤੁਸੀਂ ਕੀ ਲਗਾਓਗੇ? ਭਾਵੰਸ਼ ਹੈ ਜਿਹੜਾ ਉਹ ਲਗਾਓਗੇ।